ਪੰਜਾਬ ਦੇ 30 ਲੱਖ ਪਰਿਵਾਰਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਦਰਅਸਲ ਜੇਕਰ ਤੁਸੀਂ ਵੀ ਰਾਸ਼ਨ ਕਾਰਡ ਦੇ ਰਾਹੀਂ ਘਰ ਦੇ ਵਿੱਚ ਰਾਸ਼ਨ ਲੈਂਦੇ ਹੋ, ਰਾਸ਼ਨ ਆਂਦਾ ਤੁਹਾਡੇ ਘਰ ਦੇ ਵਿੱਚ, ਤਾਂ ਉਹ ਬੰਦ ਹੋ ਸਕਦਾ ਹੈ। ਇਹ ਖਾਸ ਅਪਡੇਟ ਤੁਹਾਡੇ ਲਈ ਹੈ। ਇੱਕ ਆਖਰੀ ਮੌਕਾ ਜਿਹੜਾ ਕਿ ਦਿੱਤਾ ਗਿਆ ਹੈਗਾ, ਤਰੀਕ ਵੀ ਨਿਰਧਾਰਿਤ ਕਰ ਦਿੱਤੀ ਗਈ ਹੈ। ਹਾਲਾਂਕਿ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੇ ਆਪਣੇ ਰਾਸ਼ਨ ਕਾਰਡ ਦੀ eKYC ਨਹੀਂ ਕਰਵਾਈ ਹੈ, ਤਾਂ ਇੱਕ ਖਾਸ ਅਪਡੇਟ ਤੁਹਾਡੇ ਲਈ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ 30 ਲੱਖ ਦੇ ਕਰੀਬ ਪਰਿਵਾਰਾਂ ਦੇ ਲਈ ਵੱਡੇ ਖਤਰੇ ਦੀ ਘੰਟੀ ਹੈ। ਦਰਅਸਲ ਸਰਕਾਰ ਦੇ ਵੱਲੋਂ ਸੂਬੇ ਦੇ ਸਮਾਰਟ ਰਾਸ਼ਨ ਕਾਰਡ ਧਾਰਕਾਂ ਨੂੰ eKYC ਕਰਵਾਉਣ ਦੀ ਅਪੀਲ ਕੀਤੀ ਗਈ ਸੀਗੀ ਤੇ ਬਹੁਤ ਸਾਰੇ ਇਹਦੇ ਵਿੱਚ ਰਹਿ ਵੀ ਗਏ ਸੀਗੇ ਤੇ ਕਈ ਸਾਰੇ ਲੋਕ ਇਸ ਨੂੰ ਨਜ਼ਰਅੰਦਾਜ਼ ਵੀ ਕਰ ਰਹੇ ਨੇ। ਤਾਂ ਜਿਨ੍ਹਾਂ ਪਰਿਵਾਰਾਂ ਨੇ 31 ਅਗਸਤ ਤੱਕ ਇਹ ਨਾ ਕਰਵਾਈ, ਤਾਂ ਫਿਰ ਉਹਨਾਂ ਦਾ ਰਾਸ਼ਨ ਕਾਰਡ ਕੱਟਿਆ ਜਾ ਸਕਦਾ ਹੈ ਤੇ ਉਹਨਾਂ ਨੂੰ ਇਹ ਲਾਭ ਨਹੀਂ ਮਿਲੇਗਾ। ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਕਿਸੇ ਪਰਿਵਾਰ ਕੋਲ ਪਹੁੰਚੇ ਤੇ ਕਿਸੇ ਦੀ ਮਦਦ ਵੀ ਹੋ ਸਕੇ। ਤਾਂ ਇਹਨਾਂ ਲਾਭ ਪ੍ਰਾਪਤੀਆਂ ਦੀ ਦੱਸ ਦਈਏ ਕਿ eKYC ਪਿਛਲੇ ਸਾਲ ਜੂਨ ਮਹੀਨੇ ਤੋਂ ਸ਼ੁਰੂ ਹੋਈ ਸੀ ਅਤੇ ਮਾਰਚ 2025 ਤੱਕ ਡੈਡਲਾਈਨ ਸੀਗੀ, ਜਿਸ ਦੇ ਵਿੱਚ 30 ਅਪ੍ਰੈਲ ਤੱਕ ਵਾਧਾ ਕੀਤਾ ਗਿਆ ਹੈ। ਤਾਂ ਫਿਰ ਇਹ ਤਰੀਕ ਦੱਸ ਦਈਏ ਕਿ 30 ਜੂਨ ਅਤੇ ਇਸ ਤੋਂ ਬਾਅਦ 7 ਜੁਲਾਈ ਤੱਕ ਵਧਾਈ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੰਤਰੀ ਕਟਾਰੂਚੱਕ ਨੇ ਦੱਸਿਆ ਹੈਗਾ ਕਿ ਹੁਣ ਅਸੀਂ ਫਿਰ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਤਰੀਕ ਨੂੰ ਵਧਾ ਕੇ 31 ਅਗਸਤ ਤੱਕ ਵਧਾਇਆ ਜਾਵੇ, ਜੋ ਕਿ ਪਹਿਲਾਂ 7 ਜੁਲਾਈ ਤੱਕ ਕੀਤੀ ਗਈ ਸੀਗੀ। ਤਾਂ ਇਸ ਤਰੀਕ ਨੂੰ ਵਧਾ ਕੇ 31 ਅਗਸਤ ਤੱਕ ਵਧਾਇਆ ਗਿਆ ਹੈਗਾ ਤੇ ਕੋਈ ਵੀ ਲਾਭ ਪ੍ਰਾਪਤੀ ਅਨਾਜ ਤੋਂ ਵਾਂਝਾ ਨਾ ਰਹਿ ਸਕੇ, ਇਸ ਕਰਕੇ ਇਹ ਫੈਸਲਾ ਲਿਆ ਗਿਆ ਹੈ। ਤਾਂ ਮੰਤਰੀ ਕਟਾਰੂਚੱਕ ਨੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ। ਅਪੀਲ ਕਰਦੇ ਹੋਏ ਕਹਿੰਦੇ ਨੇ ਕਿ ਡਿਪੂ ਤੇ ਜਾ ਕੇ ਜਾਂ ਫਿਰ ਆਪਣੇ ਘਰ ਬੈਠੇ ਮੋਬਾਈਲ ਦੇ ਉੱਤੇ eKYC ਜ਼ਰੂਰ ਕਰਵਾਓ। ਪੂਰੇ ਪੰਜਾਬ ਦੇ ਵਿੱਚ 30 ਲੱਖ ਲਾਭ ਪ੍ਰਾਪਤੀ ਅਜਿਹੇ ਨੇ ਜਿਨ੍ਹਾਂ ਦੀ eKYC ਅਜੇ ਤੱਕ ਨਹੀਂ ਹੋਈ ਹੈ। ਉਹ ਜਲਦੀ ਤੋਂ ਜਲਦੀ ਇਹ ਕੰਮ ਕਰਵਾ ਲੈਣ ਤਾਂ ਜੋ ਕੋਈ ਵੀ ਅਨਾਜ ਲੈਣ ਤੋਂ ਵਾਂਝਾ ਨਾ ਰਵੇ। ਤਾਂ ਮੰਤਰੀ ਨੇ ਦੱਸਿਆ ਹੈਗਾ ਕਿ ਜਿੰਨੇ ਲੋਕਾਂ ਨੇ, ਦੱਸ ਦਈਏ ਕਿ ਜਿਹੜੇ ਲੋਕਾਂ ਨੇ eKYC ਕਰਵਾ ਲਈ ਹੈ, ਉਹਨਾਂ ਨੂੰ ਕਣਕ ਵੰਡ ਦਿੱਤੀ ਗਈ ਹੈ ਅਤੇ ਜਿਹੜੇ ਰਹਿ ਗਏ ਨੇ, ਜਦੋਂ ਉਹ ਡਿਪੂ ਦੇ ਉੱਤੇ ਜਾ ਕੇ eKYC ਕਰਵਾ ਲੈਣਗੇ ਤਾਂ ਉਹਨਾਂ ਨੂੰ ਵੀ ਨਾਲ ਦੀ ਨਾਲ ਕਣਕ ਵੰਡ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਹੈਗਾ ਕਿ ਕਿਸੇ ਵੀ ਲੋੜਵੰਦ ਪਰਿਵਾਰ ਦੀ ਕਣਕ ਨਹੀਂ ਕੱਟੀ ਜਾਵੇਗੀ। ਤਾਂ ਜੇਕਰ ਤੁਸੀਂ ਵੀ eKYC ਨਹੀਂ ਕਰਵਾਈ ਹੈ ਆਪਣੇ ਸਮਾਰਟ ਰਾਸ਼ਨ ਕਾਰਡ ਦੀ, ਤਾਂ ਹੁਣੇ ਜਾ ਕੇ ਤੁਸੀਂ eKYC ਕਰਵਾਓ, ਨਹੀਂ ਤਾਂ ਤੁਸੀਂ ਆਪਣੇ ਆਨਲਾਈਨ ਮਾਧਿਅਮ ਯਾਨੀ ਕਿ ਸਮਾਰਟਫੋਨ ਤੁਹਾਡੇ ਕੋਲ ਹੋਵੇਗਾ, ਮੋਬਾਈਲ ਦੇ ਉੱਤੇ ਜਾ ਕੇ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ। ਤਾਂ ਦੱਸ ਦਈਏ ਕਿ ਪੰਜਾਬ ਦੇ 30 ਲੱਖ ਦੇ ਕਰੀਬ ਪਰਿਵਾਰਾਂ ਦੇ ਲਈ ਵੱਡੇ ਖਤਰੇ ਦੀ ਘੰਟੀ ਹੈ। ਦਰਅਸਲ ਸਰਕਾਰ ਦੇ ਵੱਲੋਂ ਸੂਬੇ ਦੇ ਸਮਾਰਟ ਰਾਸ਼ਨ ਕਾਰਡ ਧਾਰਕਾਂ ਨੂੰ eKYC ਕਰਵਾਉਣ ਦੀ ਅਪੀਲ ਕੀਤੀ ਗਈ ਸੀਗੀ ਤੇ ਬਹੁਤ ਸਾਰੇ ਇਹਦੇ ਵਿੱਚ ਰਹਿ ਵੀ ਗਏ ਸੀਗੇ ਤੇ ਕਈ ਸਾਰੇ ਲੋਕ ਇਸ ਨੂੰ ਨਜ਼ਰਅੰਦਾਜ਼ ਵੀ ਕਰ ਰਹੇ ਨੇ। ਤਾਂ ਜਿਨ੍ਹਾਂ ਪਰਿਵਾਰਾਂ ਨੇ 31 ਅਗਸਤ ਤੱਕ ਇਹ ਨਾ ਕਰਵਾਈ, ਤਾਂ ਫਿਰ ਉਹਨਾਂ ਦਾ ਰਾਸ਼ਨ ਕਾਰਡ ਕੱਟਿਆ ਜਾ ਸਕਦਾ ਹੈ।